ਜੋ ਨੰਦਰੀ ਕਹਾਂ ਜਾਂਦੇ ਹੋ ਤੁਸੀਂ ਸਵੇਰ ਦੇ ਨਗਰ ਕੀਰਤਨ ਦਾ ਨਾਲ ਚੱਲੇ ਹੋ ਕਿ ਇੱਕ ਇੱਕ ਦਾ ਖਾਸ ਸੰਗਤਾਂ ਦੇ ਵਿੱਚ ਆ ਇਸ ਦਾ ਨਾ ਸਾਰਾ ਰਸਤਾ ਦੇ ਵਿੱਚ ਜਾਂਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਤਰਤਨ ਸਾਹਿਬ ਜੀ ਨੂੰ ਨਾਲੇ ਦੇਵ ਜੀ ਤੇ ਜਗਤ ਮਾਤਾ ਸਲੱਖਣੀ ਜੀ ਦੇ ਵਿਆਹ ਪਰ ਤੁਸੀਂ ਸੂਰ ਸਾਥ ਜੀ ਨੂੰ ਲੱਖ ਲੱਖ ਬਿਠਾਈ ਦੇਣਾ ਜਿੱਥੇ ਗੱਲ ਇਹ ਹੈ ਕਿ ਅਸੀਂ ਸਵੇਰ ਦੇ ਨਗਰ ਕੀਰਤਨ ਦੇ ਨਾਲ ਚੱਲੇ ਜਲੋ ਦਾ ਨਗਰ ਕੀਰਤਨ ਸਵੇਰ ਸੱਤ ਵੇ ਗੁਰਦਰਾ ਬੇਰ ਸਾਹਿਬ ਤੋਂ ਆਰੰਭ ਹੋਇਆ ਸੰਗਤਾਂ ਦੇ ਵਿੱਚ ਇੰਨਾ ਕੁ ਭਾਰੀ ਹੁਤਸ਼ਾ ਹੈ ਇਹ ਨਗਰ ਕੀਰਤਨ ਨੂੰ ਤਕਰੀਬਨ 30 ਤੋਂ 40 ਕਿਲੋਮੀਟਰ ਪੈੜਾ ਤੈਅ ਕਰਨ ਦੇ ਵਿੱਚ 12 ਤੋਂ 13 ਘੰਟੇ ਦਾ ਸਮਾਂ ਲੱਗ ਰਿਹਾ ਹੈ ਭਾਜੀ ਇਸ ਤੋਂ ਅੱਗੇ ਜਾਂਦੇ ਜਾਂਦੇ ਬਟਾਲੇ ਤੱਕ ਪਹੁੰਚਦੇ ਪਹੁੰਚਦੇ ਇੰਨਾ ਸਮਾਂ ਹੀ ਹੋਰ ਲੱਗ ਰਿਹਾ ਹੈ ਸੰਕਾ ਦਾ ਉਤਸ਼ਾਹ ਜਿਹੜਾ ਹੈ ਰਸਤੇ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਬਹੁਤ ਹੀ ਵਧੀਆ ਉਤਸ਼ਾਹ ਹੈ ਇਸ ਦੇ ਨਾਲ ਹੀ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਪਾਂ ਟਰੈਕਟਰਾਂ ਟਰਾਲੀਆਂ ਦੇ ਉੱਤੇ ਹੁੱਲੜ ਬਾਜੀ ਨਾ ਕਰੀਏ ਗੁਰੂ ਮਹਾਰਾਜ ਦੇ ਨਾਮ ਦਾ ਸਿਮਰਨ ਕਰੀਏ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਪਰਉਦਾ ਸਿਹਾਏ ਆ ਗੁਰੂ ਮਹਾਰਾਜ ਸਾਰੇ ਸਿਹਰਸ ਦੇਵੇਂ ਜੋ ਉੱਚੀ ਬਾਜ ਜੀਏ ਵਜਾਵਾਂਗੇ ਸੰਗਤ ਨੂੰ ਦੰਦ ਪ੍ਰਸ਼ਾਦ ਕਰਾਂਗੇ ਸਾਡੇ ਤੋਂ ਪਾਰਜ ਵੀ ਨੇ ਖੁਸ਼ ਹੋਣਗੇ ਇਸ ਲਈ ਮੈਂ ਆਪਣੇ ਨੋਜਵਾਨ ਵੀਰਾਂ ਨੂੰ ਕੇਂਦਰਿਤ ਕਰਦਾ ਹਾਂ ਕਿ ਆਓ ਗੁਰੂ ਦੇ ਨਾਮ ਦਾ ਜੀਏ ਜਿੱਤ ਕਰੀਏ ਨਾਮ ਦੇ ਪੀਤੇ ਵੰਡ ਕੇ ਖਾਧੀਏ ਇਸ ਸਿਧਾਂਤ ਦੇ ਪੈਰਾ ਦਿੰਦੇ ਹੋਏ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੰਗਤਤਾ ਕਾਂਸ਼ੀ ਗੁਰੂ ਆਲੇ ਦੇਵੀ ਦੇ ਵਿਆਹ ਲਈ ਲੱਖ ਲੱਖ ਵਧਾਈ ਦਿੰਦਾ ਹਾਂ ਹੋਰੇ ਉਪਰਕਾਰ ਹੈ ਹੋਰੇ ਉਪਰਕਾਰ ਹੈ ਤਾਂ ਕਮੋ ਜੇ ਕੀ ਆ ਜਾਓਗੇ ਨਗਰ ਕਿਤੇ ਨਾਲ ਨਾਲ ਚੱਲ ਕੇ ਆਏ ਹੋ ਕਿਸ ਤਰੀਕੇ ਦਾ ਉੱਤੇ ਸਾਰਾ ਇੰਤਜ਼ਾਮ ਰਿਹਾ ਤੇ ਕਿੱਥੇ ਪਹੁੰਚਿਆ ਤੇ ਕਿੰਨੀ ਦੇਰ ਟਿਕਣਾ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ੌਮਲੀ ਗੋਰਾ ਪ੍ਰਬੰਧਕ ਕਮੇਟੀ ਸਮੂੱਚੀ ਨਾਨਕ ਨਾਮ ਦੇਵਾ ਸੰਗਤਾਂ ਨੂੰ ਇਸ ਮਹਾਨ ਵਿਆਹ ਪਰਮ ਗੁਰਪੁਰਪੁਰ ਜੋੜ ਦੇ ਦੇ ਵੀ ਲੱਖ ਲੱਖ ਵਧਾਈ ਦੇਣਾ ਔਰ ਇਹ ਬੇਨਤੀ ਕਰਦੇ ਚਾਹੁੰਦਾ ਅੱਜ ਸੋਰੇ ਕਰਮਾ ਭਾਗਾ ਵਾਲਾ ਦੇ ਜਦੋਂ ਸਿਰੇ 7:00 ਵਜੇ ਅਰਦਾਸ ਅਪਰੰਤ ਗੁਰਦੁਆਰਾ ਦੇ ਸਾਹਬ ਤੋਂ ਇੱਕ ਮਹਾਨ ਨਗਰ ਕੀਰਤ ਪੰਜ ਪਿਆਰਿਆਂ ਦੀ ਅਗਵਾਈ ਧੰਨ ਗੁਰਗਾਂ ਸਿੰਘ ਸਾਹਿਬ ਦੀ ਸ਼ਤਰਸ਼ਾ ਹੈ ਜਿਹੜਾ ਆਰੰਭ ਹੋਇਆ ਸੀ ਕੋ ਵਾਕ ਵਾਕ ਫਰਾਵਾਂ ਦੇ ਤਿਆਰ ਕਰਕੇ ਮੈਂ ਸਭੇ ਦਾ ਹੋਂਦਤਾ ਕਰਦਾ ਜੋ ਸਨਾ ਉਹ 12-13 ਤੋਂ ਜਿਹੜੇ ਨੇ ਲੱਜ ਚੁੱਕੇ ਨੇ ਬਾਬਾ ਬਕਾਲਾ ਮਿੱਠਾ ਚੋਗੋ ਗਾ ਰਿਹਾ ਅਰੇ ਸਾਰੇ ਤੋਂ 14-15 ਸੂ ਮੀਟਰ ਦੀ ਦੂਰੀ ਤੇ ਇਹ ਨਗਰ ਕੀਰਤਨ ਉਹ ਅਜੇ ਲਾਗੀ ਪੈਦਾ ਜਿਹੜਾ ਕਰਨ ਵਾਲਾ ਪਰ ਮੈਂ ਇਹ ਵੀ ਸਮਝਦਾ ਕਿ ਸਮਾਜ ਜਿਹੜਾ ਇੰਨਾ ਹੀ ਹੋਰ ਬਤਾਵੇ ਤੱਕ ਪਹੁੰਚ ਗਿਆ ਲੱਗ ਸਕਦਾ ਕਿਉਂਕਿ ਰਸਤੇ ਵਿੱਚ ਮੈਂ ਪਿਛੋਂ ਨਾਲ ਆਇਆ ਜਿੰਨਾ ਪਿਆਰ ਸਤਾਰ ਸਲਤਾਂ ਵਿੱਚ ਧੰਗੁਰ ਗੁਰਨਾਨ ਸਿੰਘ ਨੂੰ ਆਪਣਾ ਸਿਸਟ ਕੋ ਲਈਏ ਉਹ ਇਹਦਾ ਸਮਝਦੇ ਨੇ ਕਿ ਧੰਗੁਰੂ ਨਾਨਕ ਸਿੰਘ ਸੱਚੇ ਬਾਦਸ਼ਾਹ ਜੀ ਵਿਫਰਾਤ ਰੂਪੀ ਨਗਰ ਕੀਰਤਨ ਦਾ ਬਤਾਵੇ ਦੀ ਧਰਤੀ ਵੱਲ ਜਾ ਰਿਹਾ ਲੋਕ ਧਰੋਣਾ ਸਾਹਿਬ ਨੂੰ ਆਪਣਾ ਸੀਸ ਝੁਕਾ ਕੇ ਧੰਨ ਗੁਰਨਾਨਕ ਸਾਹਿਬ ਤੇ ਸ਼ਾਹ ਸ਼ਾਹ ਦਰਸ਼ਨ ਕਰ ਰਹੇ ਨੇ ਵਿਭਾਗੇ ਨੇ ਮੈਂ ਸੁਮੇਤ ਜੀ ਜਿਹੜੀ ਸੰਗਤ ਨੇ ਨਗਰ ਕੀਰਤਨ ਨਾਲ ਸ਼ਾਮਲ ਹੋ ਕੇ ਬਤਾਰੇ ਪਹੁੰਚ ਰਹੀ ਉਹਨਾਂ ਨੂੰ ਜੀ ਆਖਣਾ ਉਹਨਾਂ ਦਾ ਧੰਨਵਾਦ ਕਰਨਾ ਉਹਨਾਂ ਨੂੰ ਵਧਾਈ ਦੇਣਾ ਉਹ ਤੇ ਇਹ ਵੀ ਬੇਤੀ ਕਰਨਾ ਚਾਹੁੰਦਾ ਕਿ ਸੋਹਰੇ ਘਰ 10 ਨੰਬਰ ਨੂੰ ਮਾਤਾ ਸਰਕਣੀ ਦੇ ਪੇਕਾ ਘਰ ਮਾਤਾ ਜੀ ਦਾ ਜਨਮ ਸਥਾਨ ਸultanpur ਨਾਲ ਸਾਡਾ ਅਭਿਆਸ ਦਾ ਸ਼ਾਨ ਕੋਰਦਾ ਜਿਹੜਾ ਸਾਡੋ ਇੱਕ ਮਹਾਨ ਨਗਰ ਕੀਰਤਨ 10 ਨੰਬਰ ਉਸਰੇ ਆਠੇ ਰੇ ਫੇਰ ਆਰੰਭ ਹੋਇਆ ਧਾਰਿਆ ਸਾmduiਆ ਸੰਗਤਾਂ ਉਹਦੇ ਸਮੂਰਵਤ ਕਰਨ ਦੀ ਬੇਜਤੀ ਕਰਦਾ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਨਗਰ ਕੀਰਤਨ ਸultanpur ਨੋਦੀ ਤੋਂ ਆਰੰਭ ਹੋ ਕੇ ਬਟਾਲੇ ਧਰਦੀ ਨਜ਼ਦੀਕ ਪਹੁੰਚਿਆ ਵਾ ਸਭ ਤੋਂ ਪਹਿਲਾਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦੇ ਨਾਮਾ ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਵਾ ਸਾਨੂੰ ਲੱਗਦਾ ਵਾ ਵੀ ਇਹ ਜਿਹੜਾ ਛਾਛਾ ਮਾਰਦਾ ਕੱਟਵਾ ਇਹ ਕਰੀਬ ਪਾਲਕੀ ਸਾਹਿਬ ਘੱਟੋ ਘੱਟ ਵੀ 12 ਵਜੇ ਦੇ ਕਰੀਬ ਬਟਾਲੇ ਸ਼ਹਿਰ 'ਚ ਸਮਾਪਤੀ ਹੋਵੇਗੀ ਤੇ ਇੰਨਾ ਸੰਗਤ ਦਾ ਉਤਸ਼ਾਹ ਇਸ ਤੋਂ ਵੱਧ ਕੋਈ ਗੱਲ ਨਹੀਂ ਬਹੁਤ ਜ਼ਿਆਦਾ ਉਤਸ਼ਾਹ ਵਾ ਸੰਗਤ ਦੇ ਵਿੱਚ ਹੀ ਲੱਗਦਾ ਨਹੀਂ ਹਰ ਸਾਲ ਦੀ ਸਾਲੀ ਸੰਗਤ ਦਾ ਉਤਸ਼ਾਹ ਵੱਧਾ ਜਾ ਰਿਹਾ ਹੈ ਇਸ ਬਿਲਕੁਲ ਹਰ ਸਾਲ ਸੰਗਤ ਦਾ ਜਿਹੜਾ ਉਤਸ਼ਾਹ ਵਾ ਉਹ ਬਹੁਤ ਜ਼ਿਆਦਾ ਵਧਣ ਗਿਆ ਵਾ ਕਿਉਂਕਿ ਗੁਰੂ ਮਹਾਰਾਜ ਦੇ ਪਿਆਰ ਦੇ ਸਦਕਾ ਗਰਬਾਣੀ ਪਾਣੀ ਨਾਲ ਜਿਹੜੀ ਸੰਗਤ ਬਹੁਤ ਜ਼ਿਆਦਾ ਦਿਨੋਂ ਜੁੜ ਰਹੀ ਏ ਇਸ ਕਰਕੇ ਤੁਸੀਂ ਵੇਖੋ ਕਿੰਨੇ ਲੋਕਾਂ ਨੇ ਨਿਤ ਨਵੇਂ ਪਕਵਾਨ ਦਾਲ ਫੁਲਕਾ ਸੰਗਤ ਦੇ ਸਵਾਗਤ ਵਾਸਤੇ ਥਾਂ ਥਾਂ ਤੇ ਜਿਹੜੇ ਆ ਸਾਰੇ ਪ੍ਰਬੰਧ ਕੀਤੇ ਆ ਫਿਰ ਵੀ ਅਸੀਂ ਆਨੇ ਬੇਸ਼ੱਕ ਲੇਟ ਹੋ ਗਈ ਪਾਲਕੀ ਸਾਹਿਬ ਪਰ ਗੁਰੂ ਮਹਾਰਾਜ ਦੇ ਦਰਸ਼ਨ ਜਿਹੜੇ ਸੰਗਤ ਨੂੰ ਖੁੱਲੇ ਹੋਣ ਦੇ ਨੇ ਜੀ ਟਾਈਮਿੰਟ ਹੈਗੀ ਅਸੀਂ ਬਾਕੀ ਜ਼ਿਲ੍ਹਿਆਂ ਤੋਂ ਵੀ ਸਾਡੇ ਕੋਲ ਸੀਨੀਅਰ ਰੈਂਕ ਦੇ ਅਧਿਕਾਰੀ ਆਏ ਹੋਏ ਨੇ ਇਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਕਰੀਬਨ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਰਲ ਕੇ ਕਰੀਬਨ 100 ਸੀਸੀਟੀਵੀ ਕੈਮਰਾਜ਼ ਲਗਾਏ ਹੈ ਤਾਂ ਉਹਦੇ ਵਿੱਚ ਅਸੀਂ ਇੱਕ ਸੈਂਟਰਲਾਈਜ਼ਡ ਕੰਟਰੋਲ ਰੂਮ ਐਸਟੈਬਲਿਸ਼ ਕੀਤਾ ਹੋਇਆ ਹੈ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਜਿੱਥੇ ਇੱਕ ਜੁਆਇੰਟਲੀ ਸਾਡੀ ਟੀਮ ਉਸ ਚੀਜ਼ ਨੂੰ ਮਾਨੀਟਰ ਕਰ ਰਹੀ ਹੈ ਇਸ ਤੋਂ ਇਲਾਵਾ ਸੁਖਾ ਸਿੰਘ ਮਹਤਾਬ ਸਿੰਘ ਚੌਂਕ ਅਸੀਂ ਇੱਕ ਜੁਆਇੰਟ ਉੱਥੇ ਅਗੇ ਨੇ ਕੰਟਰੋਲ ਰੂਮ ਐਸਟੈਬਲਿਸ਼ ਕਰਤਾ ਉਹ दैट इज फॉर ਲੁਕਾਨੋ ਕਿਸੇ ਹੈਲਪ ਦੀ ਲੋੜ ਹੁੰਦੀ ਹੈ ਤਾਂ ਉਹ ਉੱਥੇ ਇੱਕ ਕੈਂਪ ਕਮਾਂਡਰ ਨੂੰ ਵੀ ਅਸੀਂ ਰੱਖਿਆ ਹੈਗਾ ਸੋ ਥੈਟ ਉੱਥੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਸ ਨੂੰ ਡੀਲ ਕਰ ਸਕਣ ਤਾਂ ਕਰੀਬਨ 50 ਜਿਹੜੇ ਹੈਗੇ ਨੇ ਛੋਟੇ ਛੋਟੇ ਪੁਲਿਸ ਅਸਿਸਟੈਂਸ ਬੂਥਸ ਅਸੀਂ ਐਸਟੈਬਿਸ਼ ਕਰਦੇ ਪੂਰੇ ਰੂਟ ਦੇ ਵਿੱਚ ਸੋ ਤਾਂ ਜੋ ਲੋਕਾਂ ਨੂੰ ਕਿਤੇ ਕੋਈ ਪ੍ਰੋਬਲਮ ਆਦੀ ਆ ਪੁਲਿਸ ਅਦੀ ਕਿਤੇ ਲੋਡ ਪੈਂਦੀ ਹੈ ਕਿਸੇ ਹੈਲਪ ਦੀ ਲੋਡ ਪੈਂਦੀ ਹੈ ਤਾਂ ਉਹ ਜਿਹੜੇ ਨਜ਼ਦੀਕੀ ਬੂਥ ਛਗੇ ਨੇ ਉਹਨਾਂ ਦੇ ਉੱਤੇ ਲੇਬਲਿੰਗ ਪ੍ਰੋਪਰ ਸਾਈਨਸ ਲੱਗੀ ਹੈ ਉੱਥੇ ਜਾ ਕੇ ਕੋਈ ਪ੍ਰੋਬਲਮ ਆਪਣੀ ਦੱਸ ਸਕਦੇ ਨੇ ਤਾਂ ਇਸ ਤਰ੍ਹਾਂ ਅਸੀਂ ਹਰ ਥਾਂ ਤੇ ਲਾਊਡ ਸਪੀਕਰਸ ਰਾਹੀਂ ਅਨਾਊਂਸਮੈਂਟ ਵੀ ਕਰਾ ਰਹੇ ਹਾਂ ਤਾਂ ਇਸ ਤਰ੍ਹਾਂ ਦਾ ਇੱਕ ਸਿਸਟਮ ਬਣਾਇਆ ਹੈ ਸੋ ਥੈਟ ਇਹ ਸੁਰੱਖਿਅਤ ਰਹੇ ਪੂਰਾ ਜਿਹੜਾ ਪ੍ਰੋਗਰਾਮ ਹੈ ਪੁਹੜ ਬਾਜ਼ਾਰਾਂ ਤੇ ਅਜੇ ਤੱਕ ਜੀ ਕੋਈ ਨਤੀਜ ਨਹੀਂ ਪੈ ਰਹੀ ਬਹੁਤ ਜਿਆਦਾ ਜਿਹੜੀ ਆ ਉਹ ਪਬਲਿਕ ਜਿਹੜੀ ਉਹਦੇ ਵਿੱਚ ਪਰੇਸ਼ਾਨ ਹੁੰਦੀ ਹੈ ਥਰਡ ਪੁਆਇੰਟ ਦੀ ਜੇ ਲੱਗੀ ਹੋਇਆ ਕਿ ਜਿਹੜੇ ਆਪਣਾ ਤਕਰੀਬਨ ਸਾਰੇ ਟਰੈਕਟਰਾਂ ਦੇ ਉੱਤੇ ਆਮ ਜਿਹੜੇ ਨੌਜਵਾਨ ਆ ਉਹ ਲੜਬਾਜੀ ਕਰਦੇ ਨਜ਼ਰ ਆਉਂਦੇ ਤਾਂ ਇਹਦੇ ਵਿੱਚ ਸ਼ਹਿਰ ਦੇ ਬਾਹਰ ਅਸੀਂ ਨਾਕਾ ਲਵਾਇਆ ਹੈ ਪ੍ਰੋਪਰ ਬੈਰੀਕੇਡਿੰਗ ਹੋਈ ਹੈ ਤਾਂ ਸਾਡੀ ਇਹ ਕੋਸ਼ਿਸ਼ ਹੈ ਕਿ ਕੋਈ ਵੀ ਇਸ ਤਰ੍ਹਾਂ ਦਾ ਕੋਈ ਟਰੈਕਟਰ ਸ਼ਹਿਰ ਦੇ ਵਿੱਚ ਅ ਅੰਦਰ ਨਾ ਜਾ ਸਕੇ ਬਾਕੀ ਜਿਹੜਾ ਵੀ ਬੰਦਾ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਹੈ ਤਾਂ ਇਹਦੇ ਵਿੱਚ ਉਹਦਾ ਬੰਦੇ ਦਾ ਜਿਹੜਾ ਵਹੀਕਲ ਹੈ ਜਿਹੜਾ ਜਾਂ ਟਰੈਕਟਰ ਹੈ ਮੋਟਰਸਾਈਕਲ ਹੈ ਜੋ ਵੀ ਹੈ ਉਹ ਬਾਉਂਡ ਹੋਗਾ ਨਾਲ ਦੇ ਨਾਲ ਇਹਨਾਂ ਦੇ ਉੱਤੇ ਜਿਹੜੀ ਵੀ ਬੰਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ ਕਿ ਕਿੰਨੇ ਕ ਜਿਹੜੇ ਤੁਸੀਂ ਤੁਹਾਡੇ ਦੇ ਆਪਣੇ ਸਵਾਲ ਦੇ ਵਿੱਚ ਪਿਆ ਜੋ ਆਪਣਾ ਕੁਐਸਚਨ ਵੀ ਪੁੱਟ ਹੋਇਆ ਕਿ ਕਿੰਨੇ ਕ ਅਕਾਊਂਟ ਕਰ ਸਕਦੇ ਆ ਕਿੰਨੇ ਕ ਅਸੀਂ ਜਿਹੜੇ ਆ ਉਹ ਬੁੱਲਰਵਾਜਾਂ ਨੂੰ ਅਰੈਸਟ ਕਰ ਸਕਦੇ ਆ ਵੀ ਸਾਡੇ ਵੱਲੋਂ ਇਨਸਟਰਕਸ਼ਨਸ ਜੀ ਹੈ ਬਾਕੀ ਐਜ਼ ਆਫ ਨਾਓ ਮੇਰੇ ਕੋਲ ਫਿਗਰਸ ਨਹੀਂ ਹੈ ਕਿ ਕਿਉਂਕਿ ਵਕ ਵਕ ਥਾਵਾਂ ਤੇ अलग-अलग डिप्लॉयमेंट -अलग है वो अपने लेवल पे इंडिपेंडेंटली डिसीजन लेके ये कार्रवाई कर रहे हैं तो जबो मेरे को फिगर आंधी है डेटा आंदा है फिर मैं शेयर कर दूँगा। ਜਿਹੜਾ ਨਗਰ ਕੀ ਤਨ ਹੈ ਅਪਰਾਧ ਦੇ ਵਿੱਚ ਨਹੀਂ ਦੇਗਾ। ਉਹਦੇ ਪਰੇ ਕਿ ਨੇਤ ਪ੍ਰਬੰਧ ਜਿਹੜਾ ਪੁਖਤਾ ਉਹਦੇ ਵਿੱਚ ਅਗੇ ਇਨ ਸੈਕਟਰ ਵਾਈਜ਼ ਅਸੀਂ ਡਿਊਟੀਆਂ ਲਗਾਈਆਂ ਐ ਪੂਰੇ ਪੁਖਤਾ ਪ੍ਰਬੰਧ ਹੈ ਉਹਦੇ ਲਈ ਤਾਂ ਹਰ ਇੱਕ ਥਾਂ ਤੇ ਅਸੀਂ ਜਿਹੜੀ ਹੈ ਫੋਰਸ ਡਿਪਲॉय ਕੀਤੀ ਹੋਈ ਹੈ ਰੂਟਸ ਕੰਟਿੰਜੈਂਸੀ ਰੂਟਸ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਹੈ ਤਾਂ ਉਹ ਵੀ ਸ਼ਾਂਤੀਪੂਰਵਕ ਆਊਗਾ ਸ। Thank you.